ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਪੰਜਾਬ ਦੇ ਵਿੱਚ ਬਿਜਲੀ ਕਾਮਿਆਂ ਦਾ ਰੋਸ ਪ੍ਰਦਰਸ਼ਨ ਵੱਧਦਾ ਨਜ਼ਰ ਆ ਰਿਹਾ ਹੈ। ਬਿਜਲੀ ਕਾਮਿਆਂ ਨੇ ਸਰਕਾਰ ਦੇ ਖਿਲਾਫ ਤਿੰਨ ਦਿਨ ਦੀ ਛੁੱਟੀ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਯੂਨੀਅਨ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕਰ ਰਹੀ ਹੈ। ਆਗੂਆਂ ਨੇ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਪੰਦਰਾਂ ਅਗਸਤ ਨੂੰ ਵੀ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਇਸ ਪ੍ਰਦਰਸ਼ਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬਿਜਲੀ ਕਾਮੇ ਸ਼ਾਮਲ ਹੋ ਸਕਦੇ ਨੇ ਤੇ ਇਸ ਰੋਸ ਪ੍ਰਦਰਸ਼ਨ ਦਾ ਮੁੱਖ ਕਾਰਨ ਸਰਕਾਰ ਦੁਆਰਾ ਪਿਛਲੇ ਸਮੇਂ ਦੇ ਵਿੱਚ ਕੀਤੇ ਗਏ ਸਮਝੌਤਿਆਂ ਨੂੰ ਅਣਡਿੱਠਾ ਕਰਨਾ ਹੈ, ਜਿਸ ਕੇ ਕਾਮਿਆਂ ਦੇ ਵਿੱਚ ਭਾਰੀ ਨਿਰਾਸ਼ਾ ਵੀ ਨਜ਼ਰ ਆ ਰਹੀ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਡੀਆਂ ਮੰਨੀਆਂ ਹੋਈਆਂ ਜਿਹੜੀਆਂ ਮੰਗਾਂ ਨੇ, ਉਹ ਸਰਕਾਰ ਲਾਗੂ ਨਹੀਂ ਕਰ ਰਹੀ ਹੈ ਤੇ ਜੇਕਰ ਅਜੇ ਵੀ ਸਰਕਾਰ ਨਹੀਂ ਬਾਜ਼ ਆਈ ਤਾਂ ਫਿਰ ਪੰਦਰਾਂ ਅਗਸਤ ਨੂੰ ਵੀ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ, ਯਾਨੀ ਕਿ ਆਜ਼ਾਦੀ ਦਿਹਾੜੇ ਮੌਕੇ ਵੀ ਰੋਸ ਮੁਜ਼ਾਹਰੇ ਹੋਣਗੇ।
ਹਾਂਜੀ, ਕੀ ਨਾਮ ਆ ਜੀ ਤੇ ਕਿ- ਕਿਉਂ ਕੀਤਾ ਜਾ ਰਿਹਾ ਪ੍ਰਦਰਸ਼ਨ?
ਮੈਂ ਭੀਮ ਸੈਨ, ਡਿਵੀਜ਼ਨ ਅਤੇ ਸਰਕਲ ਖਜ਼ਾਨਚੀ ਬਠਿੰਡਾ। ਜੋ ਅੱਜ ਸਾਡਾ ਪ੍ਰਦਰਸ਼ਨ ਚੱਲ ਰਿਹਾ ਜੀ, ਅਸੀਂ ਤਿੰਨ ਦਿਨਾਂ ਦੀ ਮਾਸ ਲੀਵ ਭਰ ਕੇ ਹੜਤਾਲ ਤੇ ਚੱਲ ਰਹੇ ਹਾਂ। ਸਾਡੇ ਮੁਲਾਜ਼ਮਾਂ ਵਿੱਚ ਇਸ ਕਰਕੇ ਰੋਸ ਹੈ, ਜੋ ਪਿਛਲੇ ਦੋ ਮਹੀਨਿਆਂ ਤੋਂ ਸਾਡਾ ਰੋਸ ਮਾਰਚ ਚੱਲ ਰਿਹਾ ਹੈ। ਵਰਕ ਰੂਲ ਵਰਕ ਰੂਲ ਤੋਂ ਬਾਅਦ ਸਤਾਈ ਮਾਰਚ, ਸਤਾਈ ਜੁਲਾਈ ਨੂੰ ਅਸੀਂ ਅੰਮ੍ਰਿਤਸਰ ਬਿਜਲੀ ਮੰਤਰੀ ਦੇ ਕੋਠੀ ਅੱਗੇ ਧਰਨਾ ਵੀ ਦੇ ਕੇ ਆਏ ਹਾਂ। ਉਹਦੇ ਉਸ ਤੋਂ ਬਾਅਦ ਵੀ ਸਾਡੀਆਂ ਜੋ ਜਥੇਬੰਦੀਆਂ ਨਾਲ ਸਮਝੌਤੇ ਹੋਏ ਨੇ, ਸਹਿਮਤੀਆਂ ਹੋਈਆਂ ਨੇ ਬਿਜਲੀ ਮੰਤਰੀ ਦੀ ਹਾਜ਼ਰੀ ਤੇ ਮੈਨੇਜਮੈਂਟ ਦੀ ਹਾਜ਼ਰੀ 'ਚ, ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਹੁਣ ਰਾਤ ਵੀ ਜੋ ਲਾਸਟ ਮੀਟਿੰਗ ਹੋਈ ਹੈਗੀ, ਬਾਰਾਂ ਵਜੇ ਤੱਕ ਸਾਡੇ ਜਥੇਬੰਦੀਆਂ ਦੇ ਆਗੂ ਨੇ ਵੇਟ ਕਰਿਆ ਹੈ ਵੀ ਜੋ ਸਾਡੀ ਸਹਿਮਤੀਆਂ ਹੋਈਆਂ ਪੱਚੀ ਮੰਗਾਂ ਤੇ, ਉਹਨੂੰ ਵੀ ਸਾਡੇ ਮੀਟਿੰਗ ਆਫ ਮਿੰਟਸ ਜਾਰੀ ਕਰਕੇ ਵੀ ਸਾਨੂੰ ਉਹ ਦਿੱਤੇ ਜਾਣ, ਪਰ ਉਸ ਤੋਂ ਵੀ ਭੱਜਦੀ ਹੋਈ ਸਰਕਾਰ, ਮੈਨੇਜਮੈਂਟ ਨੇ ਇਹ ਲਾਗੂ ਨਹੀਂ ਕਰਿਆ, ਤਾਂ ਕਰਕੇ ਸਾਡਾ ਇਹ ਰੋਸ ਪਾਇਆ ਜਾ ਰਿਹਾ ਹੈ।
ਕਿੰਨੇ ਦਿਨਾਂ ਦੀ ਹੜਤਾਲ ਆ ਹੁਣ ਤੁਹਾਡੀ, ਕਿਹੜੇ ਕਿਹੜੇ ਦਿਨ ਰਹੇਗੀ?
ਅਸੀਂ ਇਹ ਤੇਰਾਂ, ਗਿਆਰਾਂ, ਬਾਰਾਂ, ਤੇਰਾਂ ਤਰੀਕ ਦੀ ਛੁੱਟੀ ਭਰੀ ਹੈ ਜੀ ਅਗਸਤ ਦੀ। ਉਸ ਤੋਂ ਬਾਅਦ ਜੇ ਸਾਡਾ ਮਸਲਾ ਹੱਲ ਨਹੀਂ ਹੁੰਦਾ ਤਾਂ ਅਸੀਂ ਇਹ ਲੰਬੀ ਵੀ ਜਾ ਸਕਦੀ ਹੈ। ਇਹ ਜੋ ਸਾਡਾ ਉਸ ਦੇ ਦੌਰਾਨ ਹੀ ਪੰਦਰਾਂ ਅਗਸਤ ਨੂੰ ਸਾਡੇ ਮੁਲਾਜ਼ਮਾਂ ਵੱਲੋਂ ਜਿੱਥੇ ਵੀ ਹੈੱਡਕੁਆਟਰਾਂ ਤੇ ਮੰਤਰੀਆਂ ਵੱਲੋਂ, ਇਹਨਾਂ ਦੇ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਕੋਈ ਝੰਡੇ ਚੜ੍ਹਾਏ ਜਾਣਗੇ ਤਾਂ ਉੱਥੇ ਅਸੀਂ ਰੋਸ ਪਰ- ਆਪਣਾ ਪ੍ਰਗਟ ਕਰਾਂਗੇ ਜੀ।
ਮੇਰਾ ਨਾਮ Chandar Sharma, technical service union Bhangal.
ਕੀ ਮਾਮਲਾ ਜਿਹੜਾ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਅਸੀਂ ਆ, ਅਸੀਂ ਪ੍ਰਦਰਸ਼ਨ ਇਸ ਕਰਕੇ ਕਰ ਰਹੇ ਹਾਂ ਕਿ ਬਈ ਪੰਜਾਬ ਸਰਕਾਰ ਵੱਲੋਂ ਜੋ ਨਿੱਜੀ ਖੇਤਰਾਂ ਨੂੰ ਆ, ਤਰਜੀਹ ਦੇ ਕੇ ਜੋ ਵੱਡੇ ਵੱਡੇ ਕੰਪਨੀਆਂ ਦੀ ਜਿਹੜੀ ਆਪਦੀ ਮਤਲਬ ਮੁਨਾਫੇ ਦੀ ਲੋੜ ਨੂੰ ਥੱਲੇ ਮਜ਼ਦੂਰਾਂ ਦੇ ਉੱਤੇ ਲੱਦ ਕੇ ਜੋ ਸਰਕਾਰੀ ਅਦਾਰਿਆਂ ਨੂੰ ਨਿੱਜੀ ਹੱਥਾਂ ਦੇ ਵਿੱਚ ਵੇਚਿਆ ਜਾ ਰਿਹਾ ਤੇ ਉਸ ਦੇ ਨਾਲ ਜਿਹੜੇ ਸਰਕਾਰੀ ਨੌਕਰੀਆਂ ਦਾ ਜਿਹੜੇ ਸੋਮੇ ਸੀ, ਉਹ ਪੂਰੀ ਤਰ੍ਹਾਂ ਖਤਮ ਕੀਤਾ ਜਾ ਰਿਹਾ। ਹਿੰਦੁਸਤਾਨ ਦੇ ਜਲ, ਜੰਗਲ, ਜ਼ਮੀਨ ਤੇ ਲੋਕਾਂ ਦੇ ਜੋੜੋ ਹਿੱਤਾਂ ਵਾਸਤੇ ਬਣਾਏ ਹਸਪਤਾਲ, ਸਕੂਲ ਤੇ ਹੋਰ ਜਿਹੜੇ ਅਦਾਰੇ ਆ, ਉਹਨਾਂ ਨੂੰ ਪੂਰੀ ਤਰ੍ਹਾਂ ਪ੍ਰਾਈਵੇਟ ਕਰਕੇ ਕਾਰਪੋਰੇਟ ਘਰਾਣਿਆਂ ਦੇ ਮੁਨਾਫੇ ਦੀ ਲੋੜ ਨੂੰ ਪੂਰਤੀ ਕਰਨ ਵਾਸਤੇ ਸਾਡੇ ਮਜ਼ਦੂਰਾਂ ਦਾ ਜਿਹੜਾ ਹੈ ਖੂਨ ਪਸੀਨੇ ਨਾਲ ਸਿਰਜਿਆ ਹੋਇਆ ਜਿਹੜਾ ਆ, ਅਦਾਰਿਆਂ ਨੂੰ ਉਹਨੂੰ ਵੇਚਣ ਜਾ ਰਹੀ ਹੈ। ਇਸ ਦੇ ਵਿਰੁੱਧ ਤੇ ਜਿਹੜੇ ਸਾਡੇ ਮਹਿਕਮੇ ਵੱਲੋਂ ਬਣਦੇ ਹੱਕ ਇਹ ਮੰਗਾਂ, ਜਿਵੇਂ ਏਰੀਅਲ ਹੈ, ਦੋ ਹਜ਼ਾਰ ਸੋਲਾਂ ਤੋਂ ਪੇ ਸਕੇਲ ਰਿਵਾਈਜ਼ ਹੋਈ ਸੀ ਤੇ ਉਹਨਾਂ ਦਾ ਏਰੀਅਲ ਤੇ ਹੋਰ ਜਿਹੜੇ ਕੈਟਾਗਰੀਆਂ ਨੂੰ ਜੋ ਆਈਟੀਆਈ ਅਪ੍ਰੈਂਟਿਸ ਕਰਨ ਤੋਂ ਬਾਅਦ ਲਾਈਨਮੈਨ ਭਰਤੀ ਹੁੰਦੇ ਸੀ, ਉਹਨਾਂ ਨੂੰ ਇੱਕ ਸਟੈਪ ਡਾਊਨ ਕਰਕੇ ਮਤਲਬ ਸਹਾਇਕ ਲਾਈਨਮੈਨ ਭਰਤੀ ਕੀਤਾ ਗਿਆ। ਹਰ ਕੈਡਰ ਦੇ ਉੱਤੇ ਉਹਨਾਂ ਨੇ ਧੱਕਾ ਕਰਕੇ ਜਿਹੜਾ ਸਰਕਾਰ ਆਪਦੀ ਨਿੱਜੀ ਕੰਪਨੀਆਂ ਦੇ, ਉਹਨਾਂ ਆਪਦੇ ਨਿੱਜੀ ਹਿਤੈਸ਼ੀਆਂ ਦੇ ਹੱਕ ਦੇ ਵਿੱਚ ਭੁਗਤਣ ਵਾਸਤੇ ਉਹ ਜਿਵੇਂ ਕਹਿ ਰਹੇ ਨੇ, ਉਹਨਾਂ ਨੀਤੀਆਂ ਨੂੰ ਬਦਲ ਰਹੇ ਨੇ। ਜਿਹੜੇ ਬਿਜਲੀ ਬੋਰਡ ਦਾ ਨਿੱਜੀਕਰਨ ਜਿਹੜਾ ਹੈਗਾ, ਪਹਿਲਾਂ ਬਿਜਲੀ ਬੋਰਡ 'ਚ ਨਿੱਜੀ ਨਿਵੇਸ਼ ਪੂਰੀ ਤਰ੍ਹਾਂ ਬੰਦ ਸੀ ਤੇ ਅੱਜ ਉਸ ਨੂੰ ਮਤਲਬ ਪੂਰੀ ਤਰ੍ਹਾਂ ਖੋਲ ਦਿੱਤਾ ਗਿਆ।
ਪੂਰੀ ਤਰ੍ਹਾਂ ਖੋਲ ਦਿੱਤਾ ਗਿਆ।